ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੀ ਸਮੂਹ ਸਾਧ ਸੰਗਤ ਜੀ ਦਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਧੰਨ ਧੰਨ ਬਾਬਾ ਨੋਹ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਆਪ ਸਭ ਜੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਆਪ ਸਭ ਜੀ ਦੀਆਂ ਸਾਰੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰਨ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਇੱਕ ਭੈਣ ਨੂੰ ਔਲਾਦ ਦੀ ਪ੍ਰਾਪਤੀ ਹੋਈ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜਰੂਰ ਭਰਨਾ। ਸਾਧ ਸੰਗਤ ਜੀ, ਉਸ ਪਰਮਾਤਮਾ ਦੇ ਦਰ ਤੋਂ ਆਪਾਂ ਨੂੰ ਸਭ ਖੁਸ਼ੀਆਂ ਪ੍ਰਾਪਤ ਹੁੰਦੀਆਂ ਹਨ। ਸਾਧ ਸੰਗਤ ਜੀ, ਉਸ ਦੇ ਦਰ ਤੋਂ ਕੋਈ ਵੀ ਖਾਲੀ ਨਹੀਂ ਮੁੜਦਾ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਬੱਚਿਆਂ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਦੇ ਹਨ। ਸਾਧ ਸੰਗਤ ਜੀ, ਬਸ ਜਦੋਂ ਵੀ ਕੋਈ ਦੁੱਖ ਹੋਵੇ, ਤਕਲੀਫ ਹੋਵੇ ਜਾਂ ਕੋਈ ਅਰਦਾਸ ਬੇਨਤੀ ਪੂਰੀ ਨਾ ਹੁੰਦੀ ਹੋਵੇ, ਸੱਚੇ ਦਿਲੋਂ ਉਸ ਪਰਮਾਤਮਾ ਦੇ ਬੱਚੇ ਬਣ ਕੇ ਉਸ ਦੇ ਚਰਨਾਂ ਵਿੱਚ ਜਾ ਡਿੱਗੋ, ਉਹ ਤੁਹਾਡੀ ਝੋਲੀ ਖੁਸ਼ੀਆਂ ਨਾਲ ਜ਼ਰੂਰ ਭਰਨਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪਣੇ ਬੱਚਿਆਂ ਤੇ ਬਹੁਤ ਕਿਰਪਾ ਕਰਦੇ ਹਨ। ਸਾਧ ਸੰਗਤ ਜੀ, ਉਹ ਆਪਣੇ ਬੱਚਿਆਂ ਨੂੰ ਕਦੇ ਉਦਾਸ ਨਹੀਂ ਹੋਣ ਦਿੰਦੇ। ਇਸ ਤਰ੍ਹਾਂ ਦੀ ਹੱਡ ਬੀਤੀ ਅਸੀਂ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਇੱਕ ਭੈਣ ਜੀ ਨੇ ਸੁਣਾਉਣੀ ਕੀਤੀ। ਉਹਨਾਂ ਨੇ ਦੱਸਿਆ ਕਿ ਮੇਰੇ ਵਿਆਹ ਨੂੰ ਕਾਫੀ ਸਾਲ ਹੋ ਗਏ ਸਨ ਤੇ ਸਾਡੇ ਕੋਲ ਔਲਾਦ ਨਹੀਂ ਸੀ ਕੋਈ। ਕਹਿੰਦੇ ਮੇਰੇ ਸਹੁਰਾ ਪਰਿਵਾਰ ਸੀ ਜੋ ਪਹਿਲਾਂ ਤਾਂ ਕੁਝ ਟਾਈਮ ਮੇਰੇ ਨਾਲ ਵਧੀਆ ਵਿਵਹਾਰ ਰੱਖਿਆ ਉਹਨਾਂ ਨੇ ਤੇ ਸਾਰੀਆਂ ਜਗ੍ਹਾ ਤੋਂ, ਕਈ ਡਾਕਟਰਾਂ ਤੋਂ ਸਾਨੂੰ ਦਵਾਈ ਵੀ ਦਵਾਈ, ਪਰ ਕਹਿੰਦੇ ਜਦੋਂ ਕੋਈ ਫਰਕ ਨਾ ਪਿਆ ਤੇ ਮੇਰੇ ਦਿਓਰ ਦਾ ਪਿੱਛੋਂ ਵਿਆਹ ਹੋਇਆ, ਉਸਦੇ ਕੋਲ ਦੋ ਬੱਚੇ ਹੋ ਗਏ, ਧੀ ਤੇ ਪੁੱਤ। ਫਿਰ ਸਾਧ ਸੰਗਤ ਜੀ, ਉਹ ਕਹਿੰਦੇ ਕਿ ਜਦੋਂ ਦੋ ਘਰ ਵਿੱਚ ਹੋ ਜਾਣ ਫਰਕ ਤਾਂ ਪੈ ਹੀ ਜਾਂਦਾ ਹੈ। ਹੌਲੀ ਹੌਲੀ ਉਹ ਕਹਿੰਦੇ ਕਿ ਮੇਰੇ ਸੱਸ ਸਹੁਰੇ ਦਾ ਵਿਵਹਾਰ ਵੀ ਬਦਲ ਗਿਆ ਮੇਰੇ ਨਾਲ। ਉਹਨਾਂ ਨੂੰ ਵੀ ਲੱਗਾ ਕਿ ਤੁਸੀਂ ਖਰਚਾ ਜ਼ਿਆਦਾ ਕਰਾਉਣੇ ਹੋ, ਕਿ ਤੁਹਾਡੀ ਦਵਾਈ ਦਾ ਬਹੁਤ ਖਰਚਾ ਹੈ ਤੇ ਤੁਹਾਨੂੰ ਕਿਤੋਂ ਅਰਮਾਨ ਤਾਂ ਆ ਆ ਨਹੀਂ ਰਿਹਾ। ਤੇ ਮੈਨੂੰ ਇਹ ਮਹਿਸੂਸ ਹੁੰਦਾ ਸੀ ਕਿ ਉਹ ਜਿਵੇਂ ਮੈਨੂੰ ਕੁਝ ਚੰਗਾ ਨਹੀਂ ਸਮਝਦੇ। ਜਦੋਂ ਵੀ ਉਹ ਭੈਣ ਜੀ ਕਹਿੰਦੇ ਮੈਂ ਕੋਈ ਕੰਮ ਕਰਨਾ ਤੇ ਮੇਰੀ ਸੱਸ ਜਿਵੇਂ ਕਿ ਪਹਿਲਾਂ ਮੇਰੇ ਤੇ ਖੁਸ਼ ਹੁੰਦੀ ਸੀ, ਉਸਨੇ ਮੇਰੇ ਤੇ ਕੋਈ ਖਾਸ ਖੁਸ਼ ਨਾ ਹੋਣਾ ਤੇ ਨਾ ਹੀ ਮੇਰੇ ਨਾਲ ਕੋਈ ਸਿੱਧੇ ਮੂੰਹ ਗੱਲਬਾਤ ਕਰਨੀ। ਜੇਕਰ ਕਦੇ ਵੀ ਅਸੀਂ ਕਿਸੇ ਦਵਾਈ ਦਾਰੂ ਦਾ ਲੈਣ ਜਾਣ ਬਾਰੇ ਕਹਿਣਾ ਤਾਂ ਫਿਰ ਵੀ ਮੇਰੇ ਸਹੁਰਾ ਸਾਹਿਬ ਨੇ ਕੋਈ ਠੀਕ ਜਿਹਾ ਰਿਸਪੌਂਸ ਨਾ ਸਾਨੂੰ ਦੇਣਾ। ਉਹਨਾਂ ਨੇ ਕਹਿਣਾ ਕਿ ਤੁਸੀਂ ਐਵੇਂ ਪੈਸੇ ਉਜਾੜ ਰਹੇ ਹੋ, ਤੁਹਾਨੂੰ ਕਿਤੋਂ ਫਰਕ ਤਾਂ ਪੈਂਦਾ ਨਹੀਂ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਮੇਰੇ ਮਨ ਵਿੱਚ ਇਸ ਗੱਲ ਦਾ ਬਹੁਤ ਹੀ ਮੇਰਾ ਮਨ ਉਦਾਸ ਹੋ ਜਾਣਾ। ਸਾਧ ਸੰਗਤ ਜੀ, ਉਹ ਭੈਣ ਜੀ ਕਹਿੰਦੇ ਕਿ ਮੇਰੇ ਪੇਕੇ ਵੀ ਬਹੁਤ ਠੀਕ ਠਾਕ ਸਨ। ਉਹਨਾਂ ਨੇ ਇੱਕ ਵਾਰ ਮੇਰਾ ਵਿਆਹ ਮਸਾਂ ਕੀਤਾ ਸੀ ਤੇ ਮੈਂ ਆਪਣੇ ਪੇਕਿਆਂ ਲਈ, ਆਪਦੇ ਪਿਓ ਲਈ ਵੀ ਕੋਈ ਬੋਝ ਨਹੀਂ ਸੀ ਬਣਨਾ ਚਾਹੁੰਦੀ। ਜਿਵੇਂ ਕਿਵੇਂ ਕਰਕੇ ਉਹ ਕਹਿੰਦੇ ਕਿ ਮੈਂ ਆਪਦੇ ਘਰ ਵਿੱਚ ਹੀ ਗੁਜ਼ਾਰਾ ਕਰਦੀ ਰਹੀ ਤੇ ਮੈਂ ਆਪਦੇ ਮਾਂ-ਬਾਪ ਨੂੰ ਵੀ ਕੁਝ ਨਾ ਦੱਸਿਆ ਕਿ ਮੇਰੇ ਨਾਲ ਕੁਝ ਇਸ ਤਰ੍ਹਾਂ ਦਾ ਵਿਵਹਾਰ ਕਰਦੇ ਹਨ। ਉਹ ਕਹਿੰਦੇ ਕਿਉਂਕਿ ਮੈਂ ਸੋਚਿਆ ਵੀ ਗੱਲ ਵੱਧ ਜਾਵੇਗੀ ਤੇ ਵਧੀ ਗੱਲ ਦੇ ਵਿੱਚ ਕੋਈ ਫਾਇਦਾ ਨਹੀਂ ਹੁੰਦਾ। ਸੋ ਸਾਧ ਸੰਗਤ ਜੀ, ਉਹ ਭੈਣ ਜੀ ਕਹਿੰਦੇ ਕਿ ਮੈਂ ਵੀ ਸੋਸ਼ਲ ਮੀਡੀਆ ਤੇ ਚੁਪਹਿਰਾ ਸਾਹਿਬ ਬਾਰੇ ਦੇਖਿਆ ਤੇ ਮੈਂ ਘਰ ਵਿੱਚ ਗੱਲ ਕੀਤੀ ਕਿ ਕਿਉਂ ਨਾ ਆਪਾਂ ਵੀ ਚੁਪਹਿਰਾ ਸਾਹਿਬ ਕੱਟ ਲਵਾਂ ਮੈਂ ਵੀ ਜਾ ਕੇ ਉੱਥੇ। ਕਹਿੰਦੇ ਮੈਨੂੰ ਕਿਸੇ ਨੇ ਕੁਝ ਖਾਸ ਸਪੋਰਟ ਨਾ ਕੀਤਾ ਤੇ ਨਾ ਹੀ ਮੈਨੂੰ ਕੋਈ ਖਾਸ ਕਿਹਾ ਹਾਂ ਵੀ ਜਿਵੇਂ ਆਪਾਂ ਹੱਲਾਸ਼ੇਰੀ ਦੇ ਕੇ ਕਹਿੰਦੇ ਆ ਵੀ ਚਲੋ ਕੋਈ ਗੱਲ ਨਹੀਂ, ਗੁਰੂ ਦਾ ਘਰ ਏ, ਆਪਾਂ ਜ਼ਰੂਰ ਜਾਂਦੇ ਆ, ਆਪਣੇ ਤੋਂ ਸ਼ਾਇਦ ਉੱਥੋਂ ਆਪਾਂ ਨੂੰ ਆਪਾਂ ਨੂੰ ਔਲਾਦ ਦੀ ਪ੍ਰਾਪਤੀ ਹੋ ਜਾਵੇ। ਸੋ ਸਾਧ ਸੰਗਤ ਜੀ, ਉਹ ਭੈਣ ਜੀ ਕਹਿੰਦੇ ਕਿ ਜਦੋਂ ਨਾ ਮੈਨੂੰ ਕਿਸੇ ਦਾ ਸਪੋਰਟ ਮਿਲਿਆ ਤੇ ਮੇਰੇ ਜੋ ਹਸਬੈਂਡ ਸਨ ਉਹਨਾਂ ਨੂੰ ਵੀ ਮੇਰੇ ਸਹੁਰਾ ਸਾਹਿਬ ਨੇ ਕਿਹਾ ਵੀ ਘਰੇ ਬਹੁਤ ਜ਼ਿਆਦਾ ਕੰਮ ਏ, ਝੋਨਾ ਲੱਗ ਰਿਹਾ ਏ ਤੇ ਕਿਤੇ ਵੀ ਜਾਣ ਦਾ ਹਜੇ ਟਾਈਮ ਨਹੀਂ, ਬਾਅਦ ਵਿੱਚ ਸੋਚ ਲਵਾਂਗੇ। ਸੋ ਸਾਧ ਸੰਗਤ ਜੀ, ਉਹ ਕਹਿੰਦੇ ਕਿ ਮੈਂ ਸੋਚਿਆ ਵੀ ਚਲੋ ਪਰਮਾਤਮਾ ਦੀ, ਮੇਰਾ ਮਨ ਤਾਂ ਬਹੁਤ ਦੁਖੀ ਹੋਇਆ, ਬਹੁਤ ਉਦਾਸ ਹੋਇਆ ਤੇ ਮੈਂ ਪਰਮਾਤਮਾ ਦੇ ਅੱਗੇ ਬਾਬਾ ਦੀਪ ਸਿੰਘ ਜੀ ਦੀ ਫੋਟੋ ਅੱਗੇ ਬਹੁਤ ਰੋਈ ਕਿ ਮੈਂ ਤਾਂ ਤੁਹਾਡੇ ਦਰ ਤੇ ਜਾ ਕੇ ਚੁਪਹਿਰਾ ਕੱਟਣ ਜੋਗਰੀ ਵੀ ਨਹੀਂ ਗੁਰੂ ਜੀ, ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੁਸੀਂ ਮੈਨੂੰ ਕੋਈ ਰਸਤਾ ਦਿਖਾਓ ਤੇ ਮੈਂ ਚੁਪਹਿਰਾ ਸਾਹਿਬ ਘਰੇ ਬੈਠੀ ਹੀ ਕੱਟ ਲਵਾਂ। ਤੇ ਸਾਧ ਸੰਗਤ ਜੀ, ਉਹ ਕਹਿੰਦੇ ਕਿ ਮੈਂ ਘਰ ਵਿੱਚ ਵੀ ਮੈਨੂੰ ਇੰਨਾ ਜ਼ਿਆਦਾ ਕੰਮ ਪੈਂਦਾ ਸੀ ਕਿ ਮੈਂ ਦੁਪਹਿਰੇ ਸੰਡੇ ਨੂੰ ਚੁਪਹਿਰਾ ਸਾਹਿਬ ਨਹੀਂ ਸੀ ਕੱਟ ਸਕਦੀ। ਮੈਂ ਬਹੁਤ ਮਜਬੂਰ ਹੋ ਗਈ ਵੀ ਮੈਂ ਕੀ ਕਰਾਂ, ਮੈਂ ਤਾਂ ਘਰ ਵਿੱਚ ਵੀ ਨਹੀਂ ਕੱਟ ਸਕਦੀ। ਫੇਰ ਕਹਿੰਦੇ ਮੈਂ ਬਾਬਾ ਦੀਪ ਸਿੰਘ ਜੀ ਦੀ ਫੋਟੋ ਅੱਗੇ ਅਰਦਾਸ ਬੇਨਤੀ ਕੀਤੀ ਆਪਣੇ ਭਰੇ ਮਨ ਨਾਲ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਆਪਦਾ ਸਾਰਾ ਦੁੱਖ ਸੁਣਾਇਆ। ਫਿਰ ਉਹ ਕਹਿੰਦੇ ਕਿ ਇੱਕ ਦਿਨ ਮੇਰੀ ਨਨਾਣ ਦਾ ਫੋਨ ਆ ਗਿਆ ਤੇ ਉਹ ਕਹਿੰਦੇ ਕਿ ਉਹ ਮੇਰਾ ਬੜਾ ਕਰਦੀ ਸੀ ਤੇ ਮੈਂ ਉਸ ਨੂੰ ਇਹ ਗੱਲ ਦੱਸੀ ਵੀ ਮੈਂ ਤਾਂ ਚੁਪਹਿਰਾ ਸਾਹਿਬ ਕੱਟਣਾ ਚਾਹੁੰਦੀ ਆ ਤੇ ਆਹ ਗੱਲ ਏ ਕਿ ਘਰੋਂ ਮੈਨੂੰ ਕੋਈ ਸਪੋਰਟ ਨਹੀਂ, ਤੈਨੂੰ ਪਤਾ ਵੀ ਕੰਮ ਬਹੁਤ ਜ਼ਿਆਦਾ ਹੁੰਦਾ ਹੈ ਤੇ ਮੈਂ ਐਤਵਾਰ ਨੂੰ ਬਾਰਾਂ ਤੋਂ ਚਾਰ ਤੱਕ ਕੱਟ ਨਹੀਂ ਸਕਦੀ। ਉਹ ਕਹਿੰਦੇ ਕਿ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਐਵੇਂ ਕਰੋ, ਤੁਸੀਂ ਅੰਮ੍ਰਿਤ ਵੇਲੇ ਹੀ ਕੱਟ ਲਿਆ ਕਰੋ ਜਦੋਂ ਇਹ ਸਾਰੇ ਸੁੱਤੇ ਹੁੰਦੇ ਹਨ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਬੇਨਤੀ ਲਾ ਦਿਓ ਕਿ ਹੇ ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਫੌਜੋ, ਤੁਸੀਂ ਮੇਰੇ ਤੇ ਕਿਰਪਾ ਕਰੋ ਤੇ ਮੇਰੀਆਂ ਮਜਬੂਰੀਆਂ ਨੂੰ ਸਮਝਦੇ ਹੋਏ ਮੈਂ ਅੰਮ੍ਰਿਤ ਵੇਲੇ ਚੁਪਹਿਰਾ ਸਾਹਿਬ ਕੱਟਾਂਗੀ। ਮੇਰਾ ਅੰਮ੍ਰਿਤ ਵੇਲੇ ਕੱਟਿਆ ਹੋਇਆ ਚੁਪਹਿਰਾ ਸਾਹਿਬ ਸ਼ਹੀਦਾਂ ਸਾਹਿਬ ਵਿਖੇ ਪ੍ਰਵਾਨ ਕਰਨਾ ਤੇ ਮੇਰੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰਨੀਆਂ। ਸੋ ਸਾਧ ਸੰਗਤ ਜੀ, ਉਹ ਭੈਣ ਜੀ ਕਹਿੰਦੇ ਕਿ ਮੈਂ ਐਵੇਂ ਹੀ ਕੀਤਾ, ਮੈਂ ਸਵੇਰੇ ਤੜਕੇ ਦੋ ਵਜੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਦੇਗ ਬਣਾ ਕੇ ਚੁਪਹਿਰਾ ਸਾਹਿਬ ਕੱਟ ਲੈਣਾ। ਜਦੋਂ ਤੱਕ ਸਾਡੇ ਪਰਿਵਾਰ ਦੇ ਮੈਂਬਰਾਂ ਨੇ ਉੱਠਣਾ ਉਦੋਂ ਤੱਕ ਮੈਂ ਚੁਪਹਿਰਾ ਸਾਹਿਬ ਕੱਟ ਕੇ ਵਿਹਲੀ ਹੋ ਜਾਣਾ, ਆਪਣੀਆਂ ਅਰਦਾਸਾਂ ਬੇਨਤੀਆਂ ਬਾਬਾ ਦੀਪ ਸਿੰਘ ਜੀ ਦੇ ਅੱਗੇ ਲਾ ਕੇ।
ਕਹਿੰਦੇ ਕਿ ਮੈਂ ਇਸੇ ਤਰ੍ਹਾਂ ਲਗਾਤਾਰ ਢਾਈ ਤਿੰਨ ਮਹੀਨੇ ਚੁਪਹਿਰਾ ਸਾਹਿਬ ਕੱਟਦੀ ਰਹੀ। ਫਿਰ ਸਾਧ ਸੰਗਤ ਜੀ, ਉਹ ਕਹਿੰਦੇ ਵੀ ਅਸੀਂ ਕਿਤੇ ਵੀ ਦਵਾਈ ਨਾ ਲੈਣ ਗਏ। ਮੈਨੂੰ ਘਰੇ ਸਾਰਿਆਂ ਨੇ ਕਿਹਾ ਕਿ ਵੇਖ ਲਓ, ਕਹਿੰਦੇ ਮੈਨੂੰ ਲੱਗਾ ਕਿ ਜਿਵੇਂ ਘਰ ਵਿੱਚ ਜੀਆਂ ਦਾ ਮਾਹੌਲ ਮੇਰੇ ਨਾਲ ਨਾਰਮਲ ਹੋ ਗਿਆ ਹੈ। ਕਹਿੰਦੇ ਫਿਰ ਸਾਨੂੰ ਥੋੜ੍ਹਾ ਜਿਹਾ ਕਿਸੇ ਨੇ ਕਿਹਾ ਵੀ ਤੁਸੀਂ ਦਵਾਈ ਵੀ ਲੈ ਲਓ। ਕਹਿੰਦੇ ਮੈਂ ਕਿਹਾ ਕਿ ਨਾ, ਹੁਣ ਅਸੀਂ ਦਵਾਈ ਨਹੀਂ ਲੈਣੀ, ਮੈਨੂੰ ਆਪਣੇ ਗੁਰੂ ਤੇ ਭਰੋਸਾ ਹੈ, ਉਹ ਮੇਰੀ ਅਰਦਾਸ ਬੇਨਤੀ ਜ਼ਰੂਰ ਪੂਰੀ ਕਰੇਗਾ। ਕਹਿੰਦੇ ਇਸੇ ਤਰ੍ਹਾਂ ਸਮਾਂ ਬੀਤਦਾ ਗਿਆ, ਮੈਂ ਲਗਾਤਾਰ ਉਸ ਪਰਮਾਤਮਾ ਦੀ ਕਿਰਪਾ ਨਾਲ ਅੱਠ ਮਹੀਨੇ ਅੰਮ੍ਰਿਤ ਵੇਲੇ ਬਿਨਾਂ ਨਾਗੇ ਚੁਪਹਿਰਾ ਸਾਹਿਬ ਕੱਟਦੀ ਰਹੀ। ਤੇ ਅੱਠਾਂ ਮਹੀਨਿਆਂ ਬਾਅਦ ਉਹ ਕਹਿੰਦੇ ਕਿ ਉਸ ਪਰਮਾਤਮਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਮੇਰੇ ਘਰੇ ਇੱਕ ਬੱਚੇ ਨੇ ਮੇਰੀ ਗਰਭ ਵਿੱਚ ਉਸ ਪਰਮਾਤਮਾ ਨੇ ਬੱਚੇ ਦੀ ਦਾਤ ਬਖਸ਼ੀ ਤੇ ਸਾਡੇ ਘਰੇ ਬੱਚਾ ਹੋਣ ਵਾਲਾ ਹੋ ਗਿਆ। ਸੋ ਕਹਿੰਦੇ ਕਿ ਫਿਰ ਮੈਂ ਚੁਪਹਿਰਾ ਸਾਹਿਬ ਨਹੀਂ ਕੱਟਣਾ ਛੱਡਿਆ, ਮੈਂ ਫਿਰ ਚੁਪਹਿਰਾ ਸਾਹਿਬ ਕੱਟਦੀ ਰਹੀ। ਕਹਿੰਦੇ ਪਹਿਲਾਂ ਸਾਡੇ ਘਰੇ ਇੱਕ ਧੀ ਨੇ ਜਨਮ ਲਿਆ ਬਿਨਾਂ ਦਵਾਈ ਤੋਂ, ਫਿਰ ਸਾਡੇ ਘਰੇ ਥੋੜਾ ਟਾਈਮ ਪਾ ਕੇ ਇੱਕ ਪੁੱਤ ਨੇ ਜਨਮ ਲਿਆ। ਉਹ ਕਹਿੰਦੇ ਕਿ ਹੁਣ ਸਾਡੇ ਕੋਲ ਦੋ ਬੱਚੇ ਹਨ, ਇੱਕ ਧੀ ਤੇ ਇੱਕ ਪੁੱਤ। ਉਸ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਿੱਤੇ ਹੋਏ ਹਨ। ਉਹਨਾਂ ਦੇ ਨਾਮ ਦਾ ਚੁਪਹਿਰਾ ਸਾਹਿਬ ਕੱਟਣ ਤੇ ਉਹਨਾਂ ਅੱਗੇ ਅਰਦਾਸ ਬੇਨਤੀ ਮੈਂ ਘਰੇ ਬੈਠ ਕੇ ਕੀਤੀ, ਕਿਉਂਕਿ ਮੈਂ ਉਸ ਪਰਮਾਤਮਾ ਨੂੰ ਕਿਹਾ ਕਿ ਮੈਂ ਗਰੀਬਣੀ ਤੇਰੇ ਦਰ ਤੇ ਵੀ ਨਹੀਂ ਆ ਸਕਦੀ ਤੇ ਮੈਨੂੰ ਕਿਸੇ ਲੈ ਕੇ ਨਹੀਂ ਆਉਣਾ ਤੇ ਮੈਂ ਤੁਹਾਡਾ ਚੁਪਹਿਰਾ ਸਾਹਿਬ ਐਤਵਾਰ ਵੀ ਨਹੀਂ ਕੱਟ ਸਕਦੀ, ਕਿਉਂਕਿ ਘਰ ਦੇ ਹਾਲਾਤ ਇਹੋ ਜਿਹੇ ਹਨ, ਜੇਕਰ ਮੈਂ ਚੁਪਹਿਰਾ ਸਾਹਿਬ ਕੱਟਣ ਬੈਠ ਗਈ ਸਾਡੇ ਘਰ ਵਿੱਚ ਰੌਲਾ ਪੈ ਜਾਣਾ ਹੈ, ਕੰਮ ਕਿਸੇ ਨੇ ਨਹੀਂ ਕਰਨਾ। ਤੋ ਇਸ ਤਰ੍ਹਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਉਹਨਾਂ ਨੂੰ ਔਲਾਦ ਦਿੱਤੀ, ਉਹਨਾਂ ਦਾ ਘਰ ਪਰਿਵਾਰ ਵਸਾਇਆ। ਸਾਧ ਸੰਗਤ ਜੀ, ਉਸ ਪਰਮਾਤਮਾ ਅੱਗੇ ਅਰਦਾਸ ਲਾਇਆ ਕਰੋ, ਉਹ ਸਭ ਦੀਆਂ ਅਰਦਾਸਾਂ ਪੂਰੀਆਂ ਕਰਦੇ ਹਨ। ਉਹ ਆਪਣੇ ਬੱਚਿਆਂ ਦੀ ਹਰ ਮਜਬੂਰੀ ਸਮਝਦੇ ਹਨ। ਇਹ ਨਹੀਂ ਜ਼ਰੂਰੀ ਕਿ ਆਪਾਂ ਜੇਕਰ ਸ਼ਹੀਦਾਂ ਸਾਹਿਬ ਜਾ ਕੇ ਚੁਪਹਿਰਾ ਸਾਹਿਬ ਨਾ ਕੱਟਾਂਗੇ ਤਾਂ ਆਪਣਾ ਚੁਪਹਿਰਾ ਸਾਹਿਬ ਘਰੇ ਕੱਟਿਆ ਹੋਇਆ ਮਨਜ਼ੂਰ ਨਹੀਂ ਹੋਣਾ। ਸਾਧ ਸੰਗਤ ਜੀ, ਉਹ ਪਰਮਾਤਮਾ ਆਪਣੇ ਮਨ ਤੇ ਦੇਖਦਾ ਹੈ ਕਿ ਆਪਣੀ ਉਹਨੂੰ ਸਾਰਾ ਪਤਾ ਹੁੰਦਾ ਹੈ ਕਿ ਆਪਾਂ ਕਿੰਨੇ ਮਜਬੂਰ ਹਾਂ। ਸੋ ਸਾਧ ਸੰਗਤ ਜੀ, ਜਿਵੇਂ ਵੀ ਸਮਾਂ ਨਿਕਲਦਾ ਹੈ ਉਸ ਵਾਹਿਗੁਰੂ ਦਾ ਨਾਮ ਜਪਿਆ ਕਰੋ, ਉਸ ਅੱਗੇ ਅਰਦਾਸ ਬੇਨਤੀ ਲਾਇਆ ਕਰੋ, ਉਹ ਆਪਣੀਆਂ ਸਭ ਦੀਆਂ ਅਰਦਾਸਾਂ ਸੁਣਨਗੇ। ਸੋ ਇਸ ਤਰ੍ਹਾਂ ਆਪਾਂ ਉਸ ਪਰਮਾਤਮਾ ਦੇ ਚਰਨਾਂ ਨਾਲ ਜੁੜ ਜਾਵਾਂਗੇ ਤੇ ਆਪਣੇ ਤੇ ਉਸ ਪ੍ਰਭੂ ਦੀ ਕਿਰਪਾ ਹੋ ਜਾਵੇਗੀ। ਸਾਧ ਸੰਗਤ ਜੀ, ਇਹ ਸਨ ਕੁਝ ਬੇਨਤੀਆਂ, ਹੋਈਆਂ ਗਲਤੀਆਂ ਦੀ ਮਾਫੀ ਬਖਸ਼ਣਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਨਾਲ ਜੁੜੇ ਰਹਿਣਾ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।